ਅਸੀਂ ਕਹਿ ਦਈਏ ਪੰਜਾਬੀ ਨੌਜਵਾਨ ਦੀ ਅਸੀਂ ਕਹਿ ਦਈਏ ਸ਼ਹੀਦ ਹੋ ਗਿਆ ਸੀ, ਤਾਂ ਉੱਥੇ ਹੀ ਛੇ ਸਾਲਾਂ ਛੋਟੀ ਬੱਚੀ ਵੱਲੋਂ ਵੀ ਇੱਥੇ ਆ ਕੇ ਸੇਵਾ ਕੀਤੀ ਜਾ ਰਹੀ ਹੈ।
ਇਹ ਸਾਡੇ ਇੱਕ ਵੀਰ ਸ਼ਹੀਦ ਕੀਤਾ ਹੈ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦੀ ਵੇਖੋ ਭਾਵਨਾ ਹੈ ਜੀ, ਉਹਨਾਂ ਦੇ ਅੰਨਦਾਤਾ ਸੜਕਾਂ ਤੇ ਰੁਲ ਰਿਹਾ ਹੈ ਤੇ ਵਾਰ-ਵਾਰ ਬੱਚਿਆਂ ਦੇ ਮਨ ਦੀ ਇਹ ਭਾਵਨਾ ਹੈ ਕਿ ਅਸੀਂ ਵੀ ਉਹਨਾਂ ਨੂੰ ਜਾ ਕੇ ਦੇਖੀਏ। ਅੱਜ ਵੀ ਇਹਦੇ ਦੰਦ 'ਚ ਦਰਦ ਸੀ, ਇਸ ਕਰਕੇ ਨਹੀਂ ਗਏ, ਲੇਕਿਨ ਕੱਲ੍ਹ ਇਹ ਕਹਿਣਾ ਚਾਹ ਰਹੇ ਸੀ ਕਿ ਬਾਰਡਰ ਜਦੋਂ ਤੋੜ ਕੇ ਦਿੱਲੀ ਕੂਚ ਕਰਨਗੇ ਕਿਸਾਨ ਤਾਂ ਮੈਂ ਜ਼ਰੂਰ ਜਾਣਾ। ਕੱਲ੍ਹ ਇਹਦਾ ਬ੍ਰਦਰ ਵੀ ਆਇਆ ਹੋਇਆ ਸੀ ਛੁੱਟੀ ਕਰਕੇ, ਔਰ ਇੱਕ ਦਿਨ ਇਹ ਪਹਿਲਾਂ ਵੀ ਆਏ ਸੀ। ਤੇਰਾਂ ਸਾਲ ਦਾ ਮੇਰਾ ਬੇਟਾ ਹੈ ਜੀ, ਸੈਵਨਥ ਕਲਾਸ 'ਚ ਪੜ੍ਹਦਾ, ਕੱਲ੍ਹ ਉਹ ਵੀ ਨਾਲ ਸੀ। ਕਹਿ ਰਹੇ ਮੈਂ ਪਾਪਾ ਮੈਂ ਕਲਾਸ 'ਚ ਬੱਚਿਆਂ ਨੂੰ ਜਾ ਕੇ ਦੱਸਣਾ ਕਿ ਇਹ ਕੀ ਹੁੰਦਾ ਅੱਥਰੂ ਗੈਸ, ਇਹ ਕਿਉਂ, ਕਿਉਂਕਿ ਉਹਨੂੰ ਜੈਤੋ ਦੇ ਮੋਰਚੇ ਬਾਰੇ ਬਹੁਤ ਪਤਾ ਹੈ। ਅੱਜ ਵੀ ਇਹ ਕਹਿ ਰਹੀ ਸੀ ਭਾਵੇਂ ਬਿਮਾਰ ਆ ਪਾਪਾ ਉੱਥੇ ਲੈ ਜਾਓ, ਮੈਂ ਸੇਵਾ ਕਰਾਂ। ਔਰ ਤੁਸੀਂ ਸਮੈਕੇ ਆਏ ਹੋ ਔਰ ਉਸ ਟਾਈਮ ਵੀ ਇਹ ਗਲਾਸ ਵੰਡ ਰਹੀ ਹੈ, ਲੱਸੀ ਦਾ ਲੰਗਰ ਚੱਲ ਰਿਹਾ, ਕੜੀ ਚੌਲ ਚੱਲ ਰਿਹਾ ਔਰ ਨਿਰੰਤਰ ਇਹ ਕਾਰ ਸੇਵਾ ਮਹਾਂਪੁਰਸ਼ਾਂ ਦੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਦਿੱਲੀ ਵਾਲਿਆਂ ਦੀ ਤੇਰਾਂ ਤਰੀਕ ਤੋਂ ਨਿਰੰਤਰ ਲੰਗਰ ਚੱਲ ਰਿਹਾ।
ਲਗਾਤਾਰ ਖਨੌਰੀ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਗੱਲ ਕਰੀਏ ਬੀਤੇ ਕੱਲ੍ਹ ਦੀਆਂ ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਤੇ ਤਸ਼ੱਦਦ ਤੱਕ ਢਾਈ ਗਈ ਸੀ, ਤਾਂ ਜਿਹਦੇ ਵਿੱਚ ਇੱਕ ਅਸੀਂ ਕਹਿ ਦਈਏ ਪੰਜਾਬੀ ਨੌਜਵਾਨ ਦੀ ਅਸੀਂ ਕਹਿ ਦਈਏ ਸ਼ਹੀਦ ਹੋ ਗਿਆ ਸੀ, ਤਾਂ ਉੱਥੇ ਹੀ ਛੇ ਸਾਲਾਂ ਛੋਟੀ ਬੱਚੀ ਵੱਲੋਂ ਵੀ ਇੱਥੇ ਆ ਕੇ ਸੇਵਾ ਕੀਤੀ ਜਾ ਰਹੀ ਹੈ। ਕੀ ਨਾਮ ਹੈ ਪੁੱਤ?
ਸੱਚ ਕੌਰ।
ਠੀਕ ਹੈ, ਕਦੋਂ ਆਏ ਸੀ ਇੱਥੇ?
ਤਿੰਨ ਦਿਨਾਂ ਤੋਂ।
ਤਿੰਨ ਦਿਨਾਂ ਤੋਂ ਆਏ ਸੀ ਤੇ ਇੱਥੇ ਤੁਸੀਂ ਸੇਵਾ ਕਰ ਰਹੇ ਹੋ ਲੰਗਰ ਦੇ ਵਿੱਚ?
ਹਾਂਜੀ।
ਕੱਲ੍ਹ ਤੁਸੀਂ ਇੱਥੇ ਸੀਗੇ?
ਹਾਂਜੀ।
ਤੇ ਕੱਲ੍ਹ ਤੁਹਾਨੂੰ ਦੇਖਿਆ ਵੀ ਇੰਨੀਆਂ ਐਂਬੂਲੈਂਸਾਂ ਜਾ ਰਹੀਆਂ ਸੀ ਤੇ ਇੱਕ ਸਾਡਾ ਵੀਰ
ਮਿੰਟ ਮਿੰਟ ਬਾਅਦ ਲੰਗਰ।
ਹਾਂ।
ਕੀ ਕੀ ਦੇਖਿਆ ਸੀ ਕੱਲ੍ਹ?
ਵੀਰਾ ਸ਼ਹੀਦ ਕੀਤਾ।
ਇਹ ਸਾਡੇ ਇੱਕ ਵੀਰ ਸ਼ਹੀਦ ਕੀਤਾ ਹੈ।
ਬਾਕੀ ਦੇ ਸੱਟਾਂ ਲੱਗੀਆਂ।
ਤਾਂ ਤੁਸੀਂ ਦੇਖੇ ਬਹੁਤਾਂ ਦੇ ਸੱਟਾਂ ਵੀ ਲੱਗੀਆਂ ਨੇਗੀਆਂ?
ਹਾਂਜੀ।
ਸਹੀ ਹੈ, ਤਾਂ ਵਾਹਿਗੁਰੂ ਅੱਗੇ ਅਰਦਾਸ ਕਰੋਗੇ ਬਾਬਾ ਜੀ ਅੱਗੇ?
ਹਾਂਜੀ।
ਜੀ।
ਇੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿੱਥੇ ਇੱਕ ਪੰਜਾਬੀ ਨੌਜਵਾਨ ਤੇ ਤਸ਼ੱਦਦ ਆ, ਤਾਂ ਉੱਥੇ ਪਿਤਾ ਜੀ ਮੌਜੂਦ ਹੈ। ਕੀ ਗੱਲਬਾਤ, ਬੱਚਾ ਵੀ ਇੱਥੇ ਆਇਆ?
ਬੱਚਿਆਂ ਦੀ ਵੇਖੋ ਭਾਵਨਾ ਹੈ ਜੀ, ਉਹਨਾਂ ਦੇ ਅੰਨਦਾਤਾ ਸੜਕਾਂ ਤੇ ਰੁਲ ਰਿਹਾ ਤੇ ਵਾਰ-ਵਾਰ ਬੱਚਿਆਂ ਦੇ ਮਨ ਦੀ ਇਹ ਭਾਵਨਾ ਹੈ ਕਿ ਅਸੀਂ ਵੀ ਉਹਨਾਂ ਨੂੰ ਜਾ ਕੇ ਦੇਖੀਏ।
ਇਹ ਬੱਚਿਆਂ ਨੇ ਅੱਜ ਤੀਜੀ ਵਾਰ ਆਏ ਜੀ ਔਰ ਸਕੂਲ ਦੀਆਂ ਛੁੱਟੀ ਕਰਕੇ ਬੱਚੇ ਆ ਰਹੇ ਨੇ। ਅੱਜ ਵੀ ਇਹਦੇ ਦੰਦ 'ਚ ਦਰਦ ਸੀ, ਇਸ ਕਰਕੇ ਨਹੀਂ ਗਏ, ਲੇਕਿਨ ਕੱਲ੍ਹ ਇਹ ਕਹਿਣਾ ਚਾਹ ਰਹੇ ਸੀ ਕਿ ਬਾਰਡਰ ਜਦੋਂ ਤੋੜ ਕੇ ਦਿੱਲੀ ਕੂਚ ਕਰਨਗੇ ਕਿਸਾਨ ਤਾਂ ਮੈਂ ਜ਼ਰੂਰ ਜਾਣਾ। ਕੱਲ੍ਹ ਇਹਦਾ ਬ੍ਰਦਰ ਵੀ ਆਇਆ ਹੋਇਆ ਸੀ ਛੁੱਟੀ ਕਰਕੇ ਔਰ ਇੱਕ ਦਿਨ ਇਹ ਪਹਿਲਾਂ ਵੀ ਆਏ ਸੀ। ਤੇ
ਡਰ ਨਹੀਂ ਲੱਗਦਾ ਕਿਉਂਕਿ ਜਿਹੜੇ ਹਿਸਾਬ ਨਾਲ ਹਰਿਆਣਾ ਪ੍ਰਸ਼ਾਸਨ?
ਕੋਈ ਗੱਲ ਨਹੀਂ, ਫਿਰ ਜਦੋਂ ਸਾਡੇ ਬਜ਼ੁਰਗ ਵੱਡੇ ਵੀਰ ਬੈਠੇ ਹੋਏ ਨੇ ਤੇ ਕੱਲ੍ਹ ਨੂੰ ਇਹ ਸੰਘਰਸ਼ ਇਹਨਾਂ ਨੇ ਵੀ ਝੇਲਣੇ ਨੇ, ਇਹ ਸੰਘਰਸ਼ ਚੱਲਣਗੇ, ਕਿਉਂਕਿ ਵੇਖੋ ਸੌ ਸਾਲਾਂ ਨਾਲ ਜੈਤੋਂ ਦੇ ਮੋਰਚੇ ਦਾ ਵੀ ਕੱਲ੍ਹ ਚੱਲ ਤੋਂ ਚੱਲ ਰਿਹਾ। ਇਹ ਸੌ ਸਾਲ ਪਹਿਲਾਂ ਵੀ ਸਾਡੇ ਨਾਲ ਇਸ ਤੇ ਤਸ਼ੱਦਦ ਇਹਨਾਂ ਸਰਕਾਰਾਂ ਕੀਤੇ, ਹਾਕਮ ਬਦਲਦੇ ਲੇਕਿਨ ਜ਼ੁਲਮ ਕਰਨ ਦੇ ਤਰੀਕੇ ਨਹੀਂ ਇਹਨਾਂ ਦੇ ਬਦਲੇ। ਇਹ ਅੱਜ ਦੀਆਂ ਭਾਵੇਂ ਇਹ ਸਰਕਾਰਾਂ ਨੇ, ਹਕੂਮਤਾਂ ਨੇ, ਪਹਿਲਾਂ ਅੰਗਰੇਜ਼ ਸਰਕਾਰਾਂ ਸਨ।
ਤਾਂ ਦੁੱਖ ਲੱਗਦਾ ਸੁਣ ਕੇ ਇੱਕ ਇੱਕੀ ਸਾਲਾਂ
ਇੱਕ ਇੱਕੀ ਨੌਜਵਾਨਾਂ ਬਿਲਕੁਲ ਅੱਖਾਂ ਦੇ ਸਾਹਮਣੇ ਸਾਡੇ ਹੋਇਆ, ਕਿਉਂਕਿ ਉਸ ਟਾਈਮ ਮੈਂ ਬੇਟੇ ਨੂੰ ਲੈ ਕੇ ਉੱਥੇ ਹੀ ਖੜਾ ਹੋਇਆ ਸੀ। ਬੇਟਾ ਦੇਖਣਾ ਚਾਹੁੰਦਾ ਸੀ ਕਿ ਅਥਰੂ ਗੈਸ ਹੁੰਦਾ ਕੀ। ਜਦੋਂ ਉਹਨੇ ਮੈਨੂੰ ਕਿਹਾ ਕਿ ਮੇਰੀ ਅੱਖਾਂ ਵੀ ਜਲਣ ਲੱਗ ਪਈਆਂ, ਫਿਰ ਅਸੀਂ ਤੇਰਾਂ ਸਾਲ ਦਾ ਮੇਰਾ ਬੇਟਾ ਹੈ ਜੀ, ਸੈਵਨਥ ਕਲਾਸ 'ਚ ਪੜ੍ਹਦਾ, ਕੱਲ੍ਹ ਉਹ ਵੀ ਨਾਲ ਸੀ। ਕਹਿ ਰਹੇ ਮੈਂ ਪਾਪਾ ਮੈਂ ਕਲਾਸ 'ਚ ਬੱਚਿਆਂ ਨੂੰ ਜਾ ਕੇ ਦੱਸਣਾ ਕਿ ਇਹ ਕੀ ਹੁੰਦਾ ਅਥਰੂ ਗੈਸ, ਇਹ ਕਿਉਂ? ਕਿਉਂਕਿ ਉਹਨੂੰ ਜੈਤੋਂ ਦੇ ਮੋਰਚੇ ਬਾਰੇ ਬਹੁਤ ਪਤਾ ਹੈ ਔਰ ਭਾਈ ਲਛਮਣ ਸਿੰਘ ਧੀਰੋਵਾਲ, ਸਾਕਾ ਨਨਕਾਣਾ ਸਾਹਿਬ, ਉਹਨੂੰ ਸਾਰਾ ਜ਼ੁਬਾਨੀ ਯਾਦ ਹੈ ਤੇ ਉਹ ਇਤਿਹਾਸ ਦੁਬਾਰਾ ਸੌ ਸਾਲਾਂ ਬਾਅਦ ਅੱਜ ਉਹਨੇ ਅੱਖੀਂ ਦੇਖ ਲਿਆ।
ਕਿਤੇ ਨਾ ਕਿਤੇ ਤਾਲਮੇਲ ਉਸੇ
ਬਿਲਕੁਲ ਸੌ ਸਾਲਾਂ ਬਾਅਦ ਉਸੇ ਤਰ੍ਹਾਂ ਤਾਲਮੇਲ ਹੋ ਰਿਹਾ। ਅੱਜ ਵੀ ਕਿਸਾਨ ਸ਼ਾਂਤਮਈ ਬੈਠੇ ਨੇ, ਆਪਣਾ ਇੱਕ ਇੱਕ ਵੀਰ ਅਸੀਂ ਸ਼ਹੀਦ ਕਰਾ ਕੇ ਵੀ ਸ਼ਾਂਤਮਈ ਬੈਠੇ ਹਾਂ ਔਰ ਸਰਕਾਰਾਂ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ।
ਤੁਸੀਂ ਫਿਰ ਵੀ ਕੁੜੀ ਨੂੰ ਲੈ ਕੇ ਆਏ?
ਅੱਜ ਵੀ ਇਹ ਕਹਿ ਰਹੀ ਸੀ ਭਾਵੇਂ ਬਿਮਾਰ ਆ, ਪਾਪਾ ਉੱਥੇ ਲੈ ਜਾਓ, ਮੈਂ ਸੇਵਾ ਕਰੂੰਗੀ। ਔਰ ਤੁਸੀਂ ਸਬੈਕੇ ਆਏ ਹੋ ਔਰ ਉਸ ਟਾਈਮ ਵੀ ਇਹ ਗਲਾਸ ਵੰਡ ਰਹੀ ਹੈ, ਲੱਸੀ ਦਾ ਲੰਗਰ ਚੱਲ ਰਿਹਾ, ਕੜੀ ਚੌਲ ਚੱਲ ਰਿਹਾ ਔਰ ਨਿਰੰਤਰ ਇਹ ਕਾਰ ਸੇਵਾ ਮਹਾਂਪੁਰਸ਼ਾਂ ਦੀ ਸੇਵਾ ਚੱਲ ਰਹੀ, ਕਾਰ ਸੇਵਾ ਦਿੱਲੀ ਵਾਲਿਆਂ ਦੀ ਤੇਰਾਂ ਤਰੀਕ ਤੋਂ ਨਿਰੰਤਰ ਲੰਗਰ ਚੱਲ ਰਹੇ ਨੇ। ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਮਹਾਂਪੁਰਸ਼ਾਂ ਵੱਲੋਂ ਲੰਗਰ।
ਦੇਖ ਸਕਦੇ ਹੋ ਤਾਂ ਇੱਕ ਅਸੀਂ ਕਹਿ ਦਈਏ ਛੋਟੀ ਬੱਚੀ ਸੇਵਾ ਕਰ ਰਹੀ ਹੈ। ਇਸ ਅਸੀਂ ਕਹਿ ਦਈਏ ਇਸੇ ਦੇ ਹਾਲਾਤ ਦੀ ਗੱਲ ਕਰੀਏ ਤਾਂ ਕੱਲ੍ਹ ਬੜੇ ਤਣਾਅਪੂਰਨ ਸੀ, ਪਰ ਫਿਰ ਵੀ ਅਸੀਂ ਕਹਿ ਦਈਏ ਸਿੱਖ ਕੌਮ ਦੀ ਜਿਹੜੀ ਅਸੀਂ ਕਹਿ ਦਈਏ ਜ਼ਿਗਰੇ ਦੀ ਗੱਲ ਕਰੀਏ ਜਾਂ ਫਿਰ ਅੰਦਰੋਂ ਜਿਹੜਾ ਸਾਡੀ ਕੌਮ ਨੇ ਨਵਾਜ਼ਿਆ ਹੋਇਆ ਸਾਡਾ ਖੂਨ ਹੈ ਤਾਂ ਉਹ ਦਲੇਰ ਹੈ, ਤਾਂ ਕੋਈ ਡਰ ਨਹੀਂ। ਜੇਕਰ ਜਿੰਨਾ ਮਰਜ਼ੀ ਤਸ਼ੱਦਦ ਹੋ ਦੇ ਤਾਂ ਪੰਜਾਬੀ ਨੇ, ਕਿਸਾਨ ਨੇ, ਤਾਂ ਉਹ ਪਿੱਛੇ ਨਹੀਂ ਹਟਣਗੇ। ਤਾਂ ਇੱਕ ਬਾਪ ਆਪਣੀ ਛੇ ਸਾਲਾ ਬੱਚੀ ਨੂੰ ਬਿਨਾਂ ਕਿਸੇ ਡਰ ਤੋਂ ਫੇਰ ਵੀ ਇਸ ਅਸੀਂ ਕਹਿ ਦਈਏ ਕਿਸਾਨੀ ਅੰਦੋਲਨ ਦੇ ਵਿੱਚ ਲੈ ਕੇ ਆਇਆ ਤੇ ਜਿਹੜੀ ਬੱਚੀ ਹੈ ਉਹ ਨਾਮ ਸਿਮਰਨ ਵੀ ਤੇ ਅਸੀਂ ਕਹਿ ਦਈਏ ਕਰਨ ਵੀ ਜਿਹੜਾ ਮੁੰਡਾ ਸ਼ਹੀਦ ਹੋਇਆ ਤਾਂ ਉਹਨੂੰ ਵੀ ਜਿਹੜਾ ਸ਼ਰਧਾਂਜਲੀ ਭੇਟ ਕਰ ਰਹੀ ਹੈ। ਖਨੌਰੀ ਬਾਰਡਰ ਤੋਂ ਦਾ punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।